ਪੰਜਾਬ ਪੁਲਿਸ ਦਾ ਜਿਹੜਾ ਧੱਕਾ ਕੀਤਾ ਗਿਆ ਸਾਡੇ ਤੇ, ਸਾਨੂੰ ਬੇਰਹਿਮੀ ਦੇ ਨਾਲ ਕੁੱਟਿਆ ਗਿਆ।
ਬਿਲਕੁਲ, ਆ ਲਾਸ਼ਾਂ ਦੇਖ ਲਓ ਜੀ, ਇਹ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਦੇ ਵਿੱਚ ਇਹ ਲਾਸ਼ਾਂ ਬੇਰੁਜ਼ਗਾਰ ਅਧਿਆਪਕਾਂ ਦੇ ਪੈ ਰਹੀਆਂ ਨੇ।
ਸਾਡੇ ਨਿਯੁਕਤੀ ਪੱਤਰ ਦੇਣ ਦੀ ਬਜਾਏ ਸੋਟੀਆਂ ਮਾਰੀਆਂ ਜਾਂਦੀਆਂ, ਡਾਂਗਾਂ ਮਾਰੀਆਂ ਜਾਂਦੀਆਂ, ਸਾਡੀਆਂ ਢੂਈਆਂ ਛਿੱਲੀਆਂ ਜਾਂਦੀਆਂ।
ਬੇਰੁਜ਼ਗਾਰ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਕੱਲ ਇੱਥੇ ਜਦੋਂ ਸੰਘਰਸ਼ ਕਰਦਾ ਤਾਂ ਇੱਥੋਂ ਦਾ ਪੁਲਿਸ ਪ੍ਰਸ਼ਾਸਨ ਜਿਹੜਾ ਸਟੇਟ ਦੇ ਹੱਕ ਦੇ ਵਿੱਚ ਭੁਗਤਦਾ ਤਾਂ ਇਹਦੀ ਧੌਣ ਦੇ ਉੱਪਰ ਗੋਡਾ ਰੱਖਦਾ। ਸਾਰਿਆਂ ਨੂੰ ਸਾਈਡ ਤੇ ਲਿਜਾ ਲਿਆ ਕੇ ਜਿਹੜਾ ਲਾਠੀ ਚਾਰਜ ਕੀਤਾ ਗਿਆ, ਡੰਡੇ ਸਾਡੇ ਪਿੰਡੇ ਦੇ ਉੱਪਰ ਮਾਰ-ਮਾਰ ਕੇ ਉਹ ਡੰਡਿਆਂ ਨੂੰ, ਜਿਹੜੀਆਂ ਲਾਠੀਆਂ ਨੇ ਉਹ ਤੋੜੀਆਂ ਨੇ।
ਵੈਨ ਸੀ ਪੁਲਿਸ ਵਾਲੀ, ਉਹਦੇ ਓਹਲੇ ਲਿਜਾ ਕੇ ਸਾਨੂੰ ਕੁੱਟਿਆ ਗਿਆ। ਆ ਮੇਰੇ ਮੱਥੇ ਦੇ ਉੱਪਰ ਇਹਨਾਂ ਨੇ, ਪੁਲਿਸ ਮੁਲਾਜ਼ਮਾਂ ਨੇ ਸ਼ਰੇਆਮ ਬੂਟ ਮਾਰੇ ਨੇ।
ਸਾਨੂੰ ਖਿੱਚਿਆ ਗਿਆ ਹੈਗਾ, ਸਾਨੂੰ ਧਮਕੀਆਂ ਵੀ ਦਿੱਤੀਆਂ ਗਈਆਂ ਵੀ ਜੇ ਤੁਸੀਂ ਇੱਥੋਂ ਨਾ ਉੱਠੇ ਤਾਂ ਅਸੀਂ ਤੁਹਾਡੇ ਤੇ ਪਰਚਾ ਕਰਾਂਗੇ।
ਜਿਨ੍ਹਾਂ ਨੇ ਸਿੱਖਿਆ ਕ੍ਰਾਂਤੀ ਨੂੰ ਬੂਰ ਪਾਉਣਾ, ਜਿਨ੍ਹਾਂ ਨੇ ਸਿੱਖਿਆ ਕ੍ਰਾਂਤੀ ਲੈ ਕੇ ਆਉਣੀ ਆ, ਉਹ ਤਾਂ ਇਸ ਸਿੱਖਿਆ ਮੰਤਰੀ ਦੇ ਪਿੰਡ ਲਾਠੀ ਚਾਰਜ ਹੋ ਰਿਹਾ ਉਹਨਾਂ ਬੇਰੁਜ਼ਗਾਰ ਅਧਿਆਪਕਾਂ ਤੇ।
ਇਹ ਪੁੱਛਣਾ ਚਾਹੁੰਦੇ ਹਾਂ ਭਗਵੰਤ ਮਾਨ ਸਰਕਾਰ ਦਾ ਵੀ ਤੁਹਾਡਾ ਹਰਾ ਪੈਨ ਕਿੱਥੇ ਗਵਾਚ ਗਿਆ ਏ? ਤੁਸੀਂ ਸਾਨੂੰ ਰੁਜ਼ਗਾਰ ਕਿਉਂ ਨਹੀਂ ਦੇ ਰਹੇ? ਅਸੀਂ 3 ਸਾਲਾਂ ਤੋਂ ਸੜਕਾਂ ਤੇ ਬੈਠੇ ਆਂਗੇ, ਸਿਰਫ ਅਸੀਂ ਆਪਣਾ ਰੁਜ਼ਗਾਰ ਮੰਗਣ ਲਈ ਆਇਆਂਗੇ। ਸਾਡੇ ਚਾਰ ਚਾਰ ਪੇਪਰ ਪਾਸ ਹੈਗੇ।
ਤੁਹਾਡੇ ਤੋਂ ਕੋਈ ਗ੍ਰਨੇਡ ਜਾਂ ਕੋਈ ਬੰਬ ਮਿਲਿਆ ਸੀਗਾ ਜਿਹੜਾ ਤੁਹਾਨੂੰ ਬੇਰਹਿਮੀ ਦੇ ਨਾਲ ਪੰਜਾਬ ਪੁਲਿਸ ਦੇ ਮੁਲਾਜ਼ਮ ਵੱਲੋਂ ਕੁੱਟਿਆ ਗਿਆ ਜੀ?
ਹਾਂਜੀ, ਮਿਲਿਆ, ਬਿਲਕੁਲ ਮਿਲਿਆ। ਉਹ ਸਾਡੇ ਕੋਲ ਜਿਹੜਾ ਅਸੀਂ ਰੁਜ਼ਗਾਰ ਮੰਗ ਰਹੇ ਹਾਂ, ਬੇਰੁਜ਼ਗਾਰੀ ਖਤਮ ਕਰਨ ਦਾ ਨਾਰਾ ਮਾਰ ਰਹੇ ਹਾਂ, ਉਹ ਗ੍ਰਨੇਡ ਬੰਬ ਇਹਨਾਂ ਨੂੰ ਉਹੀ ਲੱਗ ਰਹੇ ਨੇ।
ਆਮ ਤੌਰ ਤੇ ਪੰਜਾਬ ਦੇ ਵਿੱਚ ਇੱਕ ਜਾਂ ਦੋ ਟੈਸਟ ਹੁੰਦੇ ਨੇ, ਪਰ ਸਾਡੀ ਭਰਤੀ ਪੰਜਾਬ ਦੀ ਪਹਿਲੀ ਭਰਤੀ, ETT ਦੀ ਪਹਿਲੀ ਭਰਤੀ ਇਹੋ ਜਿਹੀ ਹੈ ਜਿਹਦੇ ਵਿੱਚ ਸਾਨੂੰ ਚਾਰ ਚਾਰ ਟੈਸਟ ਕਲੀਅਰ ਕਰਨੇ ਪਏ ਨੇ ਤੇ ਸਾਨੂੰ ਉਹ ਕਲੀਅਰ ਕਰਨ ਦੀ, ਮੈਰਿਟ ਦੇ ਵਿੱਚ ਆਉਣ ਦੀ ਆ ਸਾਨੂੰ ਸਜ਼ਾ ਮਿਲੀ ਆ, ਇਹ ਸਾਨੂੰ ਇਨਾਮ ਦਿੱਤੇ ਜਾਂਦੇ ਆ।
ਵੀ ਜੇ ਤੁਸੀਂ ਸਾਡੇ ਤੇ ਪਰਚਾ ਕਰਨਾ ਤਾਂ ਪਰਚਾ ਕਰ ਸਕਦੇ ਹੋ, ਜੇ ਸਾਨੂੰ ਤੁਸੀਂ ਜੇਲ੍ਹ 'ਚ ਲੈ ਕੇ ਜਾਣਾ ਤਾਂ ਅਸੀਂ ਉੱਥੇ ਵੀ ਲੈ ਕੇ ਜਾ ਸਕਦੇ ਹੋ। ਅਸੀਂ ਸਰ ਤਿਆਰ ਹਾਂ, ਅਸੀਂ ਕੋਈ ਗੁਨਾਹ ਨਹੀਂ ਕੀਤਾ ਹੈਗਾ।
ਸਵਾਗਤ ਹੈ ਜੀ ਤੁਹਾਡਾ ਲੋਕ ਆਵਾਜ਼ ਟੀਵੀ ਤੇ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, 2022 ਦੀਆਂ ਚੋਣਾਂ ਤੋਂ ਪਹਿਲਾਂ ਭਗਵੰਤ ਸਿੰਘ ਮਾਨ ਕਹਿੰਦੇ ਸੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣਾ ਦਿਓ, ਨਾ ਤਾਂ ਤੁਹਾਨੂੰ ਪੰਜਾਬ ਦੇ ਵਿੱਚ ਕੋਈ ਧਰਨਾ ਦੇਖਣ ਨੂੰ ਮਿਲੇਗਾ, ਨਾ ਹੀ ਕੋਈ ਟੈਂਕੀਆਂ ਤੇ ਚੜੇਗਾ, ਨਾ ਹੀ ਜਿਹੜੇ ਆਪਣੇ ਵੀਰ ਭਰਾ ਨੇ ਉਹਨਾਂ ਦੀਆਂ ਪੱਗਾਂ ਲਹਿਣਗੀਆਂ ਤੇ ਨਾ ਹੀ ਧੀਆਂ ਦੀਆਂ ਚੁੰਨੀਆਂ ਲਹਿਣਗੀਆਂ। ਪਰ 2022 ਦੇ ਵਿੱਚ 92 ਵਿਧਾਇਕ ਜਿਤਾ ਕੇ ਆਮ ਆਦਮੀ ਪਾਰਟੀ ਦੇ ਲੋਕਾਂ ਨੇ ਵਿਧਾਨ ਸਭਾ ਦੇ ਵਿੱਚ ਭੇਜ ਦਿੱਤੇ, ਪਰ ਉਸ ਤੋਂ ਬਾਅਦ ਜਿਹੜੇ ਦਿੱਤੇ ਬਿਆਨ ਸੀਗੇ 2022 ਤੋਂ ਪਹਿਲਾਂ ਭਗਵੰਤ ਸਿੰਘ ਮਾਨ ਦੇ, ਉਹ ਬਿਆਨ ਬਦਲਦੇ ਹੋਏ ਨਜ਼ਰ ਆ ਰਹੇ ਨੇ। ਅਸਲ ਦੇ ਵਿੱਚ ਇਹ ਜਿਹੜੇ ਲੋਕ ਤੁਸੀਂ ਦੇਖ ਸਕਦੇ ਹੋ, ਇਹ 5994 ETT cadre ਦੇ ਜਿਹੜੇ ਬੇਰੁਜ਼ਗਾਰ ਅਧਿਆਪਕ ਨੇ, ਤਾਂ ਇਹ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜੇ ਸਿੱਖਿਆ ਮੰਤਰੀ ਨੇ ਹਰਜੋਤ ਸਿੰਘ ਬੈਂਸ, ਬੀਤੀ ਕੱਲ ਉਹਨਾਂ ਦੇ ਘਰ ਦਾ ਘਿਰਾਓ ਕਰਨ ਵਾਸਤੇ ਪਹੁੰਚੇ ਸੀਗੇ। ਉਹਨਾਂ ਨਾਲ ਮੀਟਿੰਗ ਕਰਨ ਨੂੰ ਲੈ ਕੇ ਇਹਨਾਂ ਦੀ ਕੋਈ ਗੱਲਬਾਤ ਸੀਗੀ ਵੀ ਭਾਈ ਸਾਡੇ ਨਾਲ ਸਾਡੀਆਂ ਮੰਗਾਂ ਨੂੰ ਲੈ ਕੇ ਮੀਟਿੰਗ ਕਰ ਲਿਓ, ਪਰ ਉਹ ਮੀਟਿੰਗ ਹੋਣ ਦੀ ਬਜਾਏ ਇਹਨਾਂ ਬੇਰੁਜ਼ਗਾਰ ਅਧਿਆਪਕਾਂ ਦੇ ਛਿੱਤਰ ਮਾਰੇ ਗਏ, ਡਾਂਗਾ ਮਾਰੀਆਂ ਗਈਆਂ, ਭੈਣਾਂ ਦੀਆਂ ਚੁੰਨੀਆਂ ਲਾਹੀਆਂ ਗਈਆਂ ਤਾਂ ਪੱਗਾਂ ਲੱਥੀਆਂ। ਤਾਂ ਆਹ ਜਿਹੜਾ ਨੌਜਵਾਨ ਦੇਖ ਸਕਦੇ ਹੋ, ਬੇਰੁਜ਼ਗਾਰ ਅਧਿਆਪਕ ਹੈ ਤੇ ਵੱਡੇ ਸਵਾਲ ਖੜੇ ਹੋ ਰਹੇ ਨੇ ਕਿ ਇਸ ਨੌਜਵਾਨ ਦਾ ਪੰਜਾਬ ਪੁਲਿਸ ਵੱਲੋਂ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਗਈ। ਤੇ ਇਸ ਨੌਜਵਾਨ ਤੋਂ ਜਾਣਦੇ ਆ, ਬੇਰੁਜ਼ਗਾਰ ਅਧਿਆਪਕ ਤੋਂ ਜਾਣਦੇ ਵੀ ਭਾਈ ਕਿਸ ਕਾਰਨ ਕਰਕੇ ਇਹਨਾਂ ਦੀ ਕੁੱਟਮਾਰ ਹੋਈ ਹੈ। ਭਾਈ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਲੋਕ ਆਵਾਜ਼ ਚੈਨਲ ਦਾ ਬਹੁਤ ਬਹੁਤ ਧੰਨਵਾਦ ਆ, ਕਿਉਂਕਿ ਪੰਜਾਬ ਦੇ ਵਿੱਚ ਚੰਦ ਕੁ ਚੈਨਲ ਨੇ ਜਿਹੜੇ ਇਸ ਵਕਤ ਪੰਜਾਬ ਦੇ ਕਿਸੇ ਵੀ ਮੁੱਦੇ ਨੂੰ ਲੈ ਕੇ ਗੱਲ ਕਰਦੇ ਨੇ ਬਿਨਾਂ ਸਰਕਾਰ ਦੇ ਡਰ ਤੋਂ। ਤੁਹਾਡਾ ਧੰਨਵਾਦ, ਤੁਸੀਂ ਇੱਥੇ ਸਾਡੀ ਗੱਲ ਰੱਖਣ ਆਏ ਤੇ ਬਹੁਤ ਦੂਰ ਦਾ ਸਫ਼ਰ ਤੈਅ ਕਰਕੇ ਆਏ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਅੱਛਾ ਬਾਈ ਜੀ, ਇਹ ਬੀਤੀ ਕੱਲ ਦੀ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ, ਵੀਡੀਓ ਕਿੱਥੋਂ ਦੀ ਹੈ ਜੀ ਉਹ?
ਉਹ ਵੀਡੀਓ ਜਿੱਥੇ ਆਪਾਂ ਜਿਸ ਸਥਾਨ ਤੇ ਖੜੇ ਆ, ਅਨੰਦਪੁਰ ਸਾਹਿਬ ਦਾ ਜਿਹੜਾ ਪ੍ਰਸ਼ਾਸਨ ਤੀ ਤੇ ਗੰਭੀਰਪੁਰ ਪਿੰਡ ਆ, ਸਿੱਖਿਆ ਮੰਤਰੀ ਸਾਹਿਬ ਦਾ ਜਿਹੜਾ ਪਿੰਡ ਆ, ਉੱਥੇ ਜਦੋਂ ਬੇਰੁਜ਼ਗਾਰ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਸਿੱਖਿਆ ਮੰਤਰੀ ਸਾਹਿਬ ਦੇ ਘਰ ਵੱਲ ਕੂਚ ਕਰਦੇ ਆ, ਤਾਂ ਰਸਤੇ ਦੇ ਵਿੱਚ ਜਦੋਂ ਪੁਲਿਸ ਪ੍ਰਸ਼ਾਸਨ ਵੱਲੋਂ ਰੋਕ ਲਿਆ ਜਾਂਦਾ ਤੇ ਨਾਰੇ ਮਾਰਦੇ ਆ, ਬੇਰੁਜ਼ਗਾਰ ਨਾਰੇ ਮਾਰਦੇ ਆ ਕਿ ਸਾਡੀਆਂ ਮੰਗਾਂ ਪੂਰੀਆਂ ਕਰੋ, ਕਿਉਂਕਿ ਇਹ ਕਹਿ ਕੇ ਆਏ ਸੀਗੇ ਕਿ ਜਦੋਂ ਅਸੀਂ ਸੱਤਾ ਦੇ ਵਿੱਚ ਆਵਾਂਗੇ ਤਾਂ ਆਉਣ ਸਾਰ ਸਭ ਤੋਂ ਪਹਿਲਾਂ ਹਰਾ ਪੈਨਾ ਤੁਹਾਡੇ ਹੱਕ ਦੇ ਵਿੱਚ ਚਲਾਵਾਂਗੇ, ਤੁਹਾਡੀ ਆਪਣੀ ਸਰਕਾਰ ਹੋਊਗੀ। ਤਾਂ ਉਹੀ ਇਹਨਾਂ ਦੇ ਝੂਠੇ ਝਾਂਸਿਆਂ ਦੇ ਵਿੱਚ ਜਿਹੜਾ ਬੇਰੁਜ਼ਗਾਰ ਆਏ ਨੇ। ਇਸ ਤੋਂ ਪਹਿਲਾਂ ਗੱਲ ਇਹ ਵੀ ਕਰ ਲਈਏ ਕਿ ਇਹ ਪ੍ਰਚਾਰ ਇਸ ਤਰੀਕੇ ਦਾ ਕਰਦੇ ਆਉਂਦੇ ਨੇ ਕਿ ਅਸੀਂ ਦੇਖੋ ਜੀ ਆਹ ਭਰਤੀ ਕੱਢਤੀ, 20,000 ਪੋਸਟਾਂ ਨਵੀਆਂ ਕੱਢਤੀਆਂ, 50,000 60,000 ਦੇ ਕਰੀਬ ਅਸੀਂ ਜੁਆਇਨ ਕਰਵਾਤੇ। ਇਹ ਸਰਾਸਰ ਝੂਠ ਆ। ਇਹ ਕਿਤੇ ਮਰਜ਼ੀ ਕਿਸੇ ਵੀ ਜਗ੍ਹਾ ਤੇ ਇਹਨਾਂ ਦੀ ਜਗ੍ਹਾ ਹੋਊਗੀ, ਅਸੀਂ ਆਪਣਾ ਖਰਚਾ ਕਰਕੇ ਆਪ ਉੱਥੇ ਪਹੁੰਚਾਂਗੇ। ਪ੍ਰੈਸ ਕਾਨਫਰੰਸ ਕਰ ਲੈਣ, ਲਾਈਵ ਡਿਬੇਟ ਕਰ ਲੈਣ, ਅਸੀਂ ਜਿਹੜਾ ਇਹਨਾਂ ਦਾ ਝੂਠ ਦਾ ਪਰਦਾਫਾਸ਼ ਕਰਨ ਲਈ ਉੱਥੇ ਤਿਆਰ ਬਰ ਤਿਆਰ ਆ। ਪਰ ਵੈਸੇ ਤਾਂ ਜਿਹੜਾ ਕੱਲ੍ਹ ਦਾ ਜਿਹੜੀ ਵੀਡੀਓ ਵਾਇਰਲ ਹੋ ਰਹੀ ਆ, ਕਿਸ ਤਰੀਕੇ ਦੇ ਨਾਲ ਵੀਰਾਂ ਤੇ ਭਰਾਵਾਂ ਦੀਆਂ ਪੱਗਾਂ ਲੱਥੀਆਂ ਨੇ ਤੇ ਭੈਣਾਂ ਦੀਆਂ ਚੁੰਨੀਆਂ ਤੱਕ ਰੋਲੀਆਂ ਨੇ, ਮੁੱਕੀਆਂ ਧੱਕੇ ਮੁੱਕੀਆਂ ਮਾਰੀਆਂ ਗਈਆਂ ਨੇ, ਤੇ ਕਿਸ ਤਰੀਕੇ ਦੇ ਨਾਲ ਸਾਡਾ ਜਿਹੜਾ ਸਾਥੀ ਜਿਹੜਾ ਅਮਰੀਕਾ ਦੇ ਵਿੱਚ 2020 ਦੇ ਵਿੱਚ ਇਹ ਘਟਨਾ ਵਾਪਰਦੀ ਆ, ਜਾਰਜ ਫਲਾਈਡ ਦੇ ਨਾਮ ਦਾ ਇੱਕ ਸਾਥੀ ਸੀਗਾ ਆਪਣਾ, ਉਸ ਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਉਹਨਾਂ ਦੀ ਗਰਦਨ ਦੇ ਉੱਪਰ, ਧੌਣ ਦੇ ਉੱਪਰ ਗੋਡਾ ਰੱਖ ਕੇ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ। ਸਾਡਾ ਇਹ ਜਾਰਜ ਫਲਾਈਡ ਸਰਬਜੀਤ ਜਿਹੜਾ ਇਹ ਬੇਰੁਜ਼ਗਾਰ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਕੱਲ੍ਹ ਇੱਥੇ ਜਦੋਂ ਸੰਘਰਸ਼ ਕਰਦਾ ਤਾਂ ਇੱਥੋਂ ਦਾ ਪੁਲਿਸ ਪ੍ਰਸ਼ਾਸਨ ਜਿਹੜਾ ਸਟੇਟ ਦੇ ਹੱਕ ਦੇ ਵਿੱਚ ਭੁਗਤਦਾ ਤਾਂ ਇਹਦੀ ਧੌਣ ਦੇ ਉੱਪਰ ਗੋਡਾ ਰੱਖਦਾ। ਇਹਨਾਂ ਦੇ ਗੋਡੇ ਨੇ ਜਿਹੜੇ ਇਹ ਸਾਡੇ ਜਿਹੜੇ ਰੁਜ਼ਗਾਰ ਦੀਆਂ ਮੰਗਾਂ ਨੇ ਉਹ ਸਾਡੇ ਗਲ ਭਾਵੇਂ ਦਬਾ ਸਕਦੇ ਨੇ, ਪਰ ਸਾਡੀ ਜਿਹੜੀ ਰੁਜ਼ਗਾਰ ਦੇ ਪ੍ਰਤੀ ਆਵਾਜ਼ ਆ ਉਹਨੂੰ ਆਵਾਜ਼ ਨੂੰ ਬੰਦ ਨਹੀਂ ਕਰ ਸਕਦੇ, ਉਹਨੂੰ ਦਬੋਚ ਨਹੀਂ ਸਕਦੇ। ਇਹ ਸਾਡਾ ਜਿਹੜਾ ਨਾਰਾ, ਜਿਹੜੀ ਸਾਡੀ ਆਵਾਜ਼ ਆ, ਹੋਰ ਉੱਭਰ ਕੇ ਆਊਗੀ। ਜਿੰਨਾ ਮਰਜ਼ੀ ਜ਼ੋਰ ਲਾ ਲੈਣਾ, ਸਟੇਟ ਜਿਹੜੀ ਵੀ ਤਹਿ ਤੱਕ, ਜਿਹੜੀ ਵੀ ਹੱਦ ਤੱਕ ਪਹੁੰਚ ਜਾਵੇ, ਪਰ ਸਾਡੀ ਬੇਰੁਜ਼ਗਾਰਾਂ ਦੀ ਆਵਾਜ਼ ਨੂੰ ਬੰਦ ਨਹੀਂ ਕਰ ਸਕਦੀ। ਸਾਡੇ ਪਿੱਛੇ ਜਿੰਨੀਆਂ ਵੀ ਪੰਜਾਬ ਦੀਆਂ ਭਰਾਤਰੀ ਜਥੇਬੰਦੀਆਂ ਨੇ, ਜਿੰਨੀਆਂ ਵੀ ਇਨਸਾਫ ਪਸੰਦ ਜਥੇਬੰਦੀਆਂ ਨੇ ਉਹ ਖੜੇ ਨੇ, ਜਿੰਨੇ ਵੀ ਸਾਰੇ ਪੰਜਾਬ ਦੇ ਲੋਕ ਨੇ ਇਸ ਗੱਲ ਨੂੰ ਗੰਭੀਰਤਾ ਦੇ ਨਾਲ ਲੈ ਰਹੇ ਨੇ। ਸਿੱਖਿਆ ਮੰਤਰੀ ਸਾਹਿਬ ਗੰਭੀਰਪੁਰ ਪਿੰਡ ਨੂੰ ਬਿਲੋਂਗ ਕਰਦੇ ਨੇ, ਭਾਵੇਂ ਗੰਭੀਰਤਾ ਨਾਲ ਨਾ ਲੈਣ, ਪਰ ਪੰਜਾਬ ਦੇ ਲੋਕ ਨੇ ਜਿਨ੍ਹਾਂ ਨੇ ਹਰ ਮੁੱਦੇ ਨੂੰ ਬੜੀ ਗੰਭੀਰਤਾ ਦੇ ਨਾਲ ਸੋਚਿਆ ਲਿਆ ਤੇ ਉਹ ਗੰਭੀਰਤਾ ਦੇ ਨਾਲ ਇਸ ਗੱਲ ਨੂੰ ਸੋਚ ਰਹੇ ਨੇ ਕਿ ਬੇਰੁਜ਼ਗਾਰਾਂ ਦੇ ਨਾਲ ਧੱਕਾ ਹੋਇਆ। ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਇਹ ਪੰਜਾਬ ਸਰਕਾਰ ਵੋਟਾਂ ਮੰਗਣ ਸਾਡੇ ਘਰਾਂ ਦੇ ਵਿੱਚ ਆਊਗੀ ਤਾਂ ਜਿਹੜਾ ਕੱਲ੍ਹ ਹਾਲ ਹੋਇਆ, ਉਦੋਂ ਇਹ ਪੁਲਿਸ ਵੀ ਇਹਨਾਂ ਦੇ ਨਾਲ ਨਹੀਂ ਆਉਂਦੀ। ਜਦੋਂ ਇਹ ਚਾਚੀ, ਮਾਸੀ, ਤਾਈ, ਚਾਚਾ, ਪਾਪਾ ਜਾਂ ਕਹਿ ਕੇ ਸਾਨੂੰ ਜੱਫੀਆਂ ਪਾਉਂਦੇ ਨੇ, ਛੋਟਾ ਭਰਾ, ਵੱਡਾ ਭਰਾ ਕਹਿ ਕੇ ਜੱਫੀਆਂ ਪਾਉਂਦੇ ਨੇ, ਤਾਂ ਫਿਰ ਇਹਦਾ ਖਮਿਆਜਾ ਪੰਜਾਬ ਸਰਕਾਰ ਨੂੰ, ਆਮ ਆਦਮੀ ਪਾਰਟੀ ਨੂੰ ਭੁਗਤਣਾ ਪਊਗਾ, ਜਿਹੜੀ ਇਹ ਕਹਿੰਦੀ ਆ।
ਬਿਲਕੁਲ ਬਿਲਕੁਲ ਬਾਈ ਜੀ, ਇਹ ਜਿਹੜੀ ਕੱਲ੍ਹ ਦੀ ਵੀਡੀਓ ਵਾਇਰਲ ਹੋ ਰਹੀ ਹੈ, ਆਪਾਂ ਉਸ ਵੀਡੀਓ ਤੇ ਆਉਂਦੇ ਆ। ਉਹ SHO ਸਾਹਿਬ ਸੀਗੇ ਜਿਹੜੇ, ਕੀ ਨਾਮ ਹੈ ਜੀ ਉਹਨਾਂ ਦਾ, ਜਿਨ੍ਹਾਂ ਵੱਲੋਂ ਤੁਹਾਡੀ ਕੁੱਟਮਾਰ ਕੀਤੀ ਗਈ?
ਉਹ ਆਪਣਾ ਆਨੰਦਪੁਰ ਸਾਹਿਬ ਜਿਹੜਾ ਥਾਣੇ ਤੋਂ SHO ਦਾਨਿਸ਼ਵੀਰ ਜੀ, ਉਹ ਨੇ, ਉਹਨਾਂ ਨੇ ਜਦੋਂ ਅਸੀਂ ਗੱਲ ਰੱਖ ਰਹੇ ਹਾਂ, ਸਾਨੂੰ ਹੁਣ ਉਹ interview ਦੇ ਵਿੱਚ ਵੀ ਇਹ ਗੱਲ ਰੱਖ ਰਹੇ ਨੇ ਕਿ ਇਹਨਾਂ ਵੱਲੋਂ ਸਾਡੇ ਨਾਲ ਧੱਕਾ ਕੀਤਾ ਗਿਆ, ਕਿਸੇ ਕਿਸਮ ਦਾ ਕੋਈ ਅਸੀਂ ਤਾਂ ਨਾ ਕਹੀਏ।
ਅੱਛਾ ਬਾਈ ਜੀ, ਨਿੱਜੀ ਤੌਰ ਤੇ ਤੁਹਾਡਾ SHO ਸਾਹਿਬ ਦੇ ਨਾਲ ਕੋਈ ਵੈਰ ਵਿਰੋਧ ਹੈ ਜੀ?
ਵੈਰ ਵਿਰੋਧ ਤਾਂ ਕੋਈ ਨਹੀਂ, ਬਸ ਇਹ ਜ਼ਰੂਰ ਆ ਸਟੇਟ ਦੇ ਨਾਲ ਇਹ ਵੈਰ ਵਿਰੋਧ ਆ ਕਿ ਅਸੀਂ ਪੜ੍ਹ ਲਿਖ ਗਏ, ਟੈਸਟ ਕਲੀਅਰ ਕਰ ਲਏ, ਰੁਜ਼ਗਾਰ ਮੰਗ ਰਹੇ ਹਾਂ, ਹੋਰ ਕੋਈ ਨਿੱਜੀ ਵੈਰ ਵਿਰੋਧ ਨਹੀਂ।
ਤੁਹਾਡੇ ਤੋਂ ਕੋਈ ਗ੍ਰਨੇਡ ਜਾਂ ਕੋਈ ਬੰਬ ਮਿਲਿਆ ਸੀਗਾ ਜਿਹੜਾ ਤੁਹਾਨੂੰ ਬੇਰਹਿਮੀ ਦੇ ਨਾਲ ਪੰਜਾਬ ਪੁਲਿਸ ਦੇ ਮੁਲਾਜ਼ਮ ਵੱਲੋਂ ਕੁੱਟਿਆ ਗਿਆ ਜੀ?
ਹਾਂਜੀ ਹਾਂਜੀ, ਮਿਲਿਆ, ਬਿਲਕੁਲ ਮਿਲਿਆ। ਉਹ ਸਾਡੇ ਕੋਲ ਜਿਹੜਾ ਅਸੀਂ ਰੁਜ਼ਗਾਰ ਮੰਗ ਰਹੇ ਹਾਂ, ਬੇਰੁਜ਼ਗਾਰੀ ਖਤਮ ਕਰਨ ਦਾ ਨਾਅਰਾ ਮਾਰ ਰਹੇ ਹਾਂ, ਉਹ ਗ੍ਰਨੇਡ ਬੰਬ ਇਹਨਾਂ ਨੂੰ ਉਹੀ ਲੱਗ ਰਹੇ ਨੇ ਜਿਹੜੇ ਅਸੀਂ ਕਹਿੰਦੇ ਕਿ ਪੰਜਾਬ ਸਰਕਾਰ ਮੁਰਦਾਬਾਦ, ਜਿਹੜਾ ਬੇਰੁਜ਼ਗਾਰ ਲੜਦੇ ਲੋਕ ਜਿੰਦਾਬਾਦ, ਉਹ ਇਹਨਾਂ ਨੂੰ ਗ੍ਰਨੇਡ ਬੰਬ ਦੇ ਰੂਪ ਦੇ ਵਿੱਚ ਦੇਖਦੇ ਆ।
ਬਿਲਕੁਲ ਬਿਲਕੁਲ। ਬਾਈ ਜੀ, ਇਹ ਤੁਹਾਡਾ ਸਾਥੀ ਅੱਤਵਾਦੀ ਸੀਗਾ ਜਿਹਨੂੰ ਪੰਜਾਬ ਪੁਲਿਸ ਵੱਲੋਂ ਬੇਰਹਿਮੀ ਦੇ ਨਾਲ ਕੁੱਟਿਆ ਗਿਆ ਜੀ?
ਸਰ, ਸਾਰੇ ਜਿਹੜੇ ਨਾਅਰੇ ਸੀ ਸਾਡੇ, ਪੰਜਾਬ ਸਰਕਾਰਾਂ ਦੇ ਕੀਤੇ ਵਾਅਦਿਆਂ ਨੂੰ ਪੂਰਾ ਕਰੇ, ਉਹ ਇਹਨਾਂ ਦੇ ਇੱਕ ਕਿਤੇ ਨਾ ਕਿਤੇ ਗ੍ਰਨੇਡ ਦੇ ਰੂਪ ਦੇ ਵਿੱਚ ਲੱਗਦੇ ਨੇ। ਔਰ ਜਿਹੜਾ ਬੰਦਾ ਉਹ ਇਹ ਨਾਅਰੇ ਮਾਰਦਾ ਹੈ, ਆਪਦੇ ਹੱਕਾਂ ਦੇ ਪ੍ਰਤੀ ਜਾਗਰੂਕ ਹੋ ਕੇ ਆਪਦਾ ਰੁਜ਼ਗਾਰ ਦੀ ਮੰਗ ਕਰਦਾ, ਇਹ ਉਹਦਾ ਮੂੰਹ ਜਿਹੜਾ ਉਹ ਇਸ ਤਰੀਕੇ ਦੇ ਨਾਲ ਚੁੱਪ ਕਰਾਉਣਾ ਚਾਹੁੰਦੇ ਨੇ। ਪਰ ਇਹ ਇਸ ਤਰੀਕੇ ਦੇ ਨਾਲ ਆਵਾਜ਼ਾਂ ਚੁੱਪ ਨਹੀਂ ਹੋਣਗੀਆਂ, ਇਹ ਮਸਲੇ ਹੋਰ ਵੱਧਦੇ ਜਾਣਗੇ, ਇਹਨਾਂ ਨੂੰ ਜਵਾਬ ਦੇਣੇ ਜਿਹੜੇ ਨੇ ਸੱਥਾਂ ਦੇ ਵਿੱਚ ਔਖੇ ਹੋ ਜਾਣਗੇ।
ਬਿਲਕੁਲ। ਇਹ ਬਾਈ ਜੀ, ਇਹ ਤੁਹਾਡਾ ਸਾਥੀ ਅੱਤਵਾਦੀ ਹੈ ਜਾਂ ਟੈਰਰਿਸਟ ਹੈ ਜਿਹੜਾ ਪੰਜਾਬ ਪੁਲਿਸ ਵੱਲੋਂ ਬੇਰਹਿਮੀ ਦੇ ਨਾਲ ਇਹਨਾਂ ਦੀ ਕੁੱਟਮਾਰ ਕੀਤੀ ਗਈ?
ਨਹੀਂ ਸਰ, ਅਸੀਂ ਸਿਰਫ ਤੇ ਸਿਰਫ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਸਰਕਾਰ ਦੇ ਕੋਲ ਇੱਕ ਕਹਿ ਲਓ ਗੁੰਜਾਇਸ਼ ਕਰ ਰਹੇ ਸੀ ਕਿ ਸਾਨੂੰ ਸਾਡੀ ਨਿਯੁਕਤੀ ਪੱਤਰ ਜਾਰੀ ਕੀਤੇ ਜਾਣ, ਪਰ ਸਾਨੂੰ ਸਾਡੇ ਨਿਯੁਕਤੀ ਪੱਤਰ ਦੇਣ ਦੀ ਬਜਾਏ ਸੋਟੀਆਂ ਮਾਰੀਆਂ ਜਾਂਦੀਆਂ, ਡਾਂਗਾਂ ਮਾਰੀਆਂ ਜਾਂਦੀਆਂ, ਸਾਡੀਆਂ ਢੂਈਆਂ ਛਿੱਲੀਆਂ ਜਾਂਦੀਆਂ। ਤੁਸੀਂ ਆਹ ਦੇਖ ਸਕਦੇ ਹੋ ਪੰਜਾਬ ਪੁਲਿਸ ਦਾ ਜਿਹੜਾ ਧੱਕਾ ਕੀਤਾ ਗਿਆ ਸਾਡੇ 'ਤੇ, ਸਾਨੂੰ ਬੇਰਹਿਮੀ ਦੇ ਨਾਲ ਕੁੱਟਿਆ ਗਿਆ।
ਬਿਲਕੁਲ, ਆ ਲਾਸ਼ਾਂ ਦੇਖ ਲਓ ਜੀ, ਇਹ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਦੇ ਵਿੱਚ ਇਹ ਲਾਸ਼ਾਂ ਬੇਰੁਜ਼ਗਾਰ ਅਧਿਆਪਕਾਂ ਦੇ ਪੈ ਰਹੀਆਂ ਨੇ। ਤਾਂ ਵੱਡੇ ਸਵਾਲ ਖੜੇ ਹੋ ਰਹੇ ਨੇ, ਜਿੱਥੇ ਭਗਵੰਤ ਸਿੰਘ ਮਾਨ ਕਹਿੰਦੇ ਸੀ ਵੀ ਭਾਈ ਸਾਡੀ ਸਰਕਾਰ ਬਣਾ ਦਿਓ, ਪੰਜਾਬ ਦੇ ਵਿੱਚ ਕਿਸੇ ਵੀ ਕਿਸਮ ਦਾ ਧਰਨਾ ਦੇਖਣ ਨੂੰ ਨਹੀਂ ਮਿਲੇਗਾ, ਪਰ ਆ ਲਾਸ਼ਾਂ ਕੀ ਕੁਝ ਬਿਆਨ ਕਰਦੀਆਂ ਨੇ, ਆਪਣੇ ਆਪ ਦੇ ਵਿੱਚ ਵੱਡੇ ਸਵਾਲ ਨੇ ਜੀ।
ਸਰ, ਅਸੀਂ ਸਿਰਫ ਤੇ ਸਿਰਫ ਆਪਣੀਆਂ ਹੱਕੀ ਮੰਗਾਂ ਨੂੰ ਪੂਰਾ ਕਰਵਾਉਣਾ ਚਾਹੁੰਦੇ ਹਾਂ, ਜਿਹੜੇ ਸਾਡੇ ਬਣਦੇ ਹੱਕ ਨੇ। ਅਸੀਂ ਚਾਰ ਚਾਰ ਪੇਪਰ ਕਲੀਅਰ ਕਰਕੇ ਇੱਥੇ ਆਏ ਹਾਂ। ਆਮ ਤੌਰ 'ਤੇ ਪੰਜਾਬ ਦੇ ਵਿੱਚ ਇੱਕ ਜਾਂ ਦੋ ਟੈਸਟ ਹੁੰਦੇ ਨੇ, ਪਰ ਸਾਡੀ ਭਰਤੀ ਪੰਜਾਬ ਦੀ ਪਹਿਲੀ ਭਰਤੀ, ETT ਦੀ ਪਹਿਲੀ ਭਰਤੀ ਇਹੋ ਜਿਹੀ ਹੈ ਜਿਹਦੇ ਵਿੱਚ ਸਾਨੂੰ ਚਾਰ ਚਾਰ ਟੈਸਟ ਕਲੀਅਰ ਕਰਨੇ ਪਏ ਨੇ ਅਤੇ ਸਾਨੂੰ ਉਹ ਕਲੀਅਰ ਕਰਨ ਦੀ, ਮੈਰਿਟ ਦੇ ਵਿੱਚ ਆਉਣ ਦੀ ਆਹ ਸਾਨੂੰ ਸਜ਼ਾ ਮਿਲੀ ਆ। ਇਹ ਸਾਨੂੰ ਇਨਾਮ ਦਿੱਤੇ ਜਾਂਦੇ ਆ ਪੰਜਾਬ ਸਰਕਾਰ ਦੇ ਵੱਲੋਂ, ਸਿੱਖਿਆ ਮੰਤਰੀ ਦੇ ਵੱਲੋਂ, ਇੱਥੋਂ ਦੇ ਪ੍ਰਸ਼ਾਸਨ ਦੇ ਵੱਲੋਂ। ਇਕੱਲੇ ਇਕੱਲੇ ਸਾਥੀ ਨੂੰ ਇਹਨਾਂ ਨੇ ਸੜਕ ਦੇ ਉੱਤੇ ਬੇਰਹਿਮੀ ਨਾਲ ਕੁੱਟਿਆ, ਜਿਵੇਂ ਅਸੀਂ ਅੱਤਵਾਦੀ ਹੋਈਏ ਜਾਂ ਸਾਡੇ ਕੋਲੋਂ ਕੋਈ ਬੰਬ ਮਿਲੇ ਹੋਣ। ਇਸ ਤਰ੍ਹਾਂ ਦੇ ਅੱਤਿਆਚਾਰ ਸਾਡੇ ਉੱਤੇ ਕੀਤੇ ਜਾਂਦੇ ਆ, ਜਿਵੇਂ ਅਸੀਂ ਕੋਈ ਅੱਤਵਾਦੀ ਹੋਈਏ। ਪਰ ਅਸੀਂ ਫਿਰ ਵੀ ਡਟੇ ਹੋਏ ਹਾਂ, ਅਸੀਂ ਆਪਣੇ ਹੱਕ ਆ ਜਿਹੜੇ ਉਹ ਲੈ ਕੇ ਹੀ ਘਰਾਂ ਨੂੰ ਵਾਪਸ ਮੁੜਾਂਗੇ।
ਬਿਲਕੁਲ। ਬਾਈ ਜੀ, ਤੁਹਾਡਾ ਕਸੂਰ ਕੀ ਸੀਗਾ? ਤੁਸੀਂ ਕਸੂਰ ਕੀ ਮੰਨਦੇ ਹੋ ਜਿਹੜਾ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਵੱਲੋਂ ਬੇਰਹਿਮੀ ਦੇ ਨਾਲ ਤੁਹਾਨੂੰ ਕੁੱਟਿਆ ਗਿਆ, ਤੁਹਾਡਾ ਗਲਾ ਫੜ ਕੇ ਤੁਹਾਨੂੰ ਖਿੱਚ ਧੂਹ ਕੀਤੀ ਗਈ? ਫਿਰ ਕਸੂਰ ਤੁਹਾਡਾ ਕੀ ਸੀਗਾ ਜਿਹੜਾ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਨੇ ਤੁਹਾਨੂੰ ਬੇਰਹਿਮੀ ਦੇ ਨਾਲ ਕੁੱਟਿਆ?
ਕਸੂਰ ਤਾਂ ਇਹੀ ਹੈ ਜੀ, ਪੜ੍ਹ ਲਿਖ ਗਏ, ਰੁਜ਼ਗਾਰ ਦੀ ਮੰਗ ਕਰ ਰਹੇ ਆ, ਇਹੀ ਵੱਡਾ ਕਸੂਰ ਆ। ਇਹ ਅਸਲ 'ਚ ਇੱਕ ਗੱਲ ਹੋਰ ਆ, ਜਿਹੜੀ ਇਹ ਨਾ ਵੀਡੀਓ ਆ, ਇਹ ਇਹਨਾਂ ਦੇ ਵੱਲੋਂ ਇਹੀ ਕਿਹਾ ਗਿਆ ਕਿ ਇਸ ਦਾ ਧੱਕਾ, ਮਤਲਬ ਧੱਕੇ ਜੇ ਮਾਰ ਕੇ ਇਹਨਾਂ ਨੂੰ ਸਾਈਡ ਤੇ ਕੀਤਾ ਗਿਆ। ਇਹ ਗੱਲ ਇੱਥੇ ਤੱਕ ਖਤਮ ਨਹੀਂ ਹੁੰਦੀ। ਇਸ ਤੋਂ ਬਾਅਦ ਵੀ ਜਿੰਨੇ ਸਾਥੀ ਸੀਗੇ ਉਹਨਾਂ ਨੂੰ ਸਾਈਡ ਤੇ ਲਿਜਾ ਕੇ, ਭਾਵੇਂ ਉਹ ਮੇਰੀ ਗੱਲ ਹੋਵੇ, ਭਾਵੇਂ ਨਾਲ ਖੜੇ ਸਾਥੀ ਇਹਨਾਂ ਨੇ, ਤੁਸੀਂ ਪਿੰਡੇ ਤੇ ਲਾਸ਼ਾਂ ਨੇ ਜਾਂ ਸਾਡੀਆਂ ਲੱਤਾਂ ਤੇ ਜਿਵੇਂ ਲਾਸ਼ਾਂ ਪਈਆਂ ਹੋਈਆਂ ਨੇ, ਸਾਰਿਆਂ ਨੂੰ ਸਾਈਡ ਤੇ ਲਿਜਾ ਲਿਜਾ ਕੇ ਜਿਹੜਾ ਲਾਠੀ ਚਾਰਜ ਕੀਤਾ ਗਿਆ, ਡੰਡੇ ਸਾਡੇ ਪਿੰਡੇ ਦੇ ਉੱਪਰ ਮਾਰ ਮਾਰ ਕੇ ਉਹ ਡੰਡਿਆਂ ਨੂੰ, ਜਿਹੜੀਆਂ ਲਾਠੀਆਂ ਨੇ ਉਹ ਤੋੜੀਆਂ ਨੇ। ਉਹ ਡੰਡੇ ਭਾਵੇਂ ਟੁੱਟੇ ਨੇ ਪਰ ਸਾਡੇ ਹੌਸਲੇ ਨਹੀਂ ਟੁੱਟਦੇ। ਅਸੀਂ ਡਟੇ ਰਹਾਂਗੇ ਮੈਦਾਨ ਦੇ ਵਿੱਚ, ਅੱਗੇ ਹੋਰ ਦ੍ਰਿੜ ਨਿਸ਼ਚੇ ਦੇ ਨਾਲ ਅੱਗੇ ਹੋਰ ਮੈਦਾਨ ਦੇ ਵਿੱਚ ਉਤਰਾਂਗੇ। ਇਹ ਪੰਜਾਬ ਸਰਕਾਰ, ਇਹ ਸਟੇਟ, ਇਹ ਪ੍ਰਸ਼ਾਸਨ ਇਹ ਗੱਲ ਨੋਟ ਕਰ ਲਵੇ ਆਪਣੇ ਚੈਨਲ ਦੇ ਮਾਧਿਅਮ ਰਾਹੀਂ, ਜਿੱਥੇ ਮਰਜ਼ੀ ਟੱਕਰੇ, ਅਸੀਂ ਆਪਣਾ ਰੁਜ਼ਗਾਰ ਦੀ ਮੰਗ ਉਠਾਉਣ ਦੇ ਲਈ ਹਰ ਇੱਕ ਜਗ੍ਹਾ ਤੇ ਪਹੁੰਚਾਂਗੇ।
ਬਾਈ ਜੀ, ਕਿੱਦਾਂ ਕੁੱਟਿਆ ਗਿਆ ਜੀ? ਤੁਸੀਂ ਬਿਆਨ ਕਰ ਰਹੇ ਸੀਗੇ ਹੁਣ ਕਿ ਕਿਸ ਤਰੀਕੇ ਦੇ ਨਾਲ ਮੁਲਾਜ਼ਮਾਂ ਵੱਲੋਂ ਤੁਹਾਨੂੰ ਕੁੱਟਿਆ ਗਿਆ?
ਸਰ, ਅਸੀਂ ਜਦੋਂ ਨਾਅਰੇ ਲਗਾ ਰਹੇ ਸੀ, ਸਾਨੂੰ ਪੁਲਿਸ ਦੇ ਮੁਲਾਜ਼ਮਾਂ ਵੱਲੋਂ ਖਿੱਚ ਕੇ, ਲੱਤਾਂ ਉੱਪਰ ਖਿੱਚ ਕੇ ਸਾਨੂੰ ਉੱਪਰ ਨੂੰ ਖਿੱਚਿਆ ਗਿਆ। ਅਸੀਂ ਤਿੰਨ ਤਿੰਨ ਜਣੇ ਇਕੱਠੇ ਬੈਠੇ ਸੀ, ਸਾਨੂੰ ਇਕੱਠਿਆਂ ਨੂੰ ਸੱਤ ਸੱਤ ਅੱਠ ਅੱਠ ਮੁਲਾਜ਼ਮਾਂ ਦੇ ਵੱਲੋਂ ਚੁੱਕ ਕੇ ਘੜੀਸਿਆ ਗਿਆ। ਘੜੀਸ ਕੇ ਆਪਣੀ ਜਿਹੜੀ ਉਹਨਾਂ ਦੀ ਵੈਨ ਸੀ ਪੁਲਿਸ ਵਾਲੀ, ਉਹਦੇ ਓਹਲੇ ਲਿਜਾ ਕੇ ਸਾਨੂੰ ਕੁੱਟਿਆ ਗਿਆ। ਆ ਮੇਰੇ ਮੱਥੇ ਦੇ ਉੱਪਰ ਇਹਨਾਂ ਨੇ, ਪੁਲਿਸ ਮੁਲਾਜ਼ਮਾਂ ਨੇ ਸ਼ਰੇਆਮ ਬੂਟ ਮਾਰੇ ਨੇ। ਆ ਅੱਖਾਂ ਤੇ ਨੱਕ ਤੇ ਤੁਸੀਂ ਦੇਖ ਸਕਦੇ ਹੋ ਜ਼ਖਮ। ਉਸ ਤੋਂ ਬਾਅਦ ਆ ਬੈਕ ਤੇ ਜਾਂ ਸ਼ੋਲਡਰ ਤੇ ਜਾਂ ਲੱਤਾਂ ਤੇ ਲਾਠੀਆਂ ਨਾਲ ਵਾਰ ਕੀਤੇ ਗਏ ਆ ਸਾਡੇ ਉੱਪਰ। ਪਰ ਸਾਡੇ ਹੌਸਲੇ ਬੁਲੰਦ ਸੀ ਤੇ ਹਮੇਸ਼ਾ ਹੀ ਇਦਾਂ ਹੀ ਬੁਲੰਦ ਰਹਿਣਗੇ।
ਬਿਲਕੁਲ। ਤਾਂ ਜਿੱਥੇ ਵੀਰ ਭਰਾ ਇੱਥੇ ਪਹੁੰਚੇ ਨੇ, ਗੰਭੀਰਪੁਰ ਦੇ ਵਿੱਚ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੇ ਪਿੰਡ ਪਹੁੰਚੇ ਨੇ, ਉੱਥੇ ਭੈਣਾਂ ਵੀ ਪਹੁੰਚੀਆਂ ਨੇ। ਖਾਸ ਤੌਰ ਤੇ ਟੈਂਕੀਆਂ ਦਾ ਭਗਵੰਤ ਸਿੰਘ ਮਾਨ ਜ਼ਿਕਰ ਕਰਦੇ ਸੀ ਕਿ ਕੋਈ ਟੈਂਕੀਆਂ ਤੇ ਨਹੀਂ ਬੈਠੇਗਾ, ਜਿਹੜੀਆਂ ਭੈਣਾਂ ਨੇ ਉਹਨਾਂ ਦੀਆਂ ਚੁੰਨੀਆਂ ਨਹੀਂ ਲਿੱਥਣਗੀਆਂ। ਪਰ ਭੈਣਾਂ ਤੋਂ ਹੀ ਜਾਣਦੇ ਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਰਾਜ ਦੇ ਵਿੱਚ ਕੀ ਚੁੰਨੀਆਂ ਲਿੱਥ ਰਹੀਆਂ ਨੇ ਜਾਂ ਨਹੀਂ। ਗੱਲਬਾਤ ਕਰਦੇ। ਭੈਣ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਅੱਛਾ, ਇਹ 2022 ਦੀਆਂ ਚੋਣਾਂ ਤੋਂ ਪਹਿਲਾਂ ਭਗਵੰਤ ਸਿੰਘ ਮਾਨ ਕਹਿੰਦੇ ਸੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣਾ ਦਿਓ, ਆਮ ਲੋਕਾਂ ਦੀ ਸਰਕਾਰ ਬਣਾ ਦਿਓ, ਤੁਹਾਨੂੰ ਪੰਜਾਬ ਦੇ ਵਿੱਚ ਕੋਈ ਧਰਨਾ ਨਹੀਂ ਲਾਉਣਾ ਪਏਗਾ, ਵੀਰਾਂ ਦੀਆਂ ਪੱਗਾਂ ਨਹੀਂ ਲਹਿਣਗੀਆਂ ਤੇ ਭੈਣਾਂ ਦੀਆਂ ਚੁੰਨੀਆਂ ਨਹੀਂ ਲਹਿਣਗੀਆਂ। ਚੁੰਨੀਆਂ ਅੱਜ ਦੇ ਸਮੇਂ ਲਹਿ ਰਹੀਆਂ ਨੇ ਜੀ?
ਹਾਂਜੀ ਸਰ, ਬਿਲਕੁਲ ਲਹਿ ਰਹੀਆਂ ਨੇ। ਸਾਡੇ ਕੱਲ੍ਹ ਉੱਥੇ ਲਾਠੀ ਚਾਰਜ ਹੋਇਆ ਤਾਂ ਸਾਡੇ ਨਾਲ, ਤਾਂ ਸਾਡੀਆਂ ਚੁੰਨੀਆਂ ਵੀ ਲੱਥੀਆਂ ਗਈਆਂ ਨੇ, ਸਾਨੂੰ ਖਿੱਚਿਆ ਵੀ ਗਿਆ ਅਤੇ ਸਾਨੂੰ ਕੁੱਟਿਆ ਵੀ ਗਿਆ ਬੇਰਹਿਮੀ ਦੇ ਨਾਲ, ਅਤੇ ਸਾਡੇ ਵੀਰਾਂ ਨੂੰ ਵੀ ਤਾਂ ਕੁੱਟਿਆ ਗਿਆ ਸਰ। ਉਹਨਾਂ ਦੀ ਪੱਗਾਂ ਲਾਹੀਆਂ ਨੇ, ਜਿਵੇਂ ਬਲਵਿੰਦਰ ਕਾਕਾ ਜੀ ਨੂੰ, ਉਹਨਾਂ ਨੂੰ ਕੁੱਟਦੇ ਕੁੱਟਦੇ ਉੱਧਰ ਲੈ ਗਏ ਅਤੇ ਉਹਨਾਂ ਨਾਲ ਗਾਲੀ ਗਲੋਚ ਵੀ ਕੀਤਾ ਗਿਆ। ਤਾਂ ਜਿਹੜੀ ਸਰਕਾਰ ਇਹ ਕਹਿੰਦੀ ਸੀਗੀ ਵੀ ਅਸੀਂ ਸੜਕਾਂ 'ਤੇ ਨਹੀਂ ਰੋਲਣ ਦੇਵਾਂਗੇ ਅਧਿਆਪਕਾਂ ਨੂੰ, ਇਹ ਸਾਡਾ ਹਰਾ ਪੈਨ ਇਹਨਾਂ ਵਾਸਤੇ ਚੱਲੇਗਾ, ਕੀ ਹੁਣ ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਭਗਵੰਤ ਮਾਨ ਸਰਕਾਰ ਦਾ ਵੀ ਤੁਹਾਡਾ ਹਰਾ ਪੈਨ ਕਿੱਥੇ ਗਵਾਚ ਗਿਆ ਏ? ਤੁਸੀਂ ਸਾਨੂੰ ਰੁਜ਼ਗਾਰ ਕਿਉਂ ਨਹੀਂ ਦੇ ਰਹੇ? ਅਸੀਂ 3 ਸਾਲਾਂ ਤੋਂ ਸੜਕਾਂ 'ਤੇ ਬੈਠੇ ਆਂਗੇ, ਸਿਰਫ ਅਸੀਂ ਆਪਣਾ ਰੁਜ਼ਗਾਰ ਮੰਗਣ ਲਈ ਆਇਆਂਗੇ। ਸਾਡੇ ਚਾਰ ਚਾਰ ਪੇਪਰ ਪਾਸ ਹੈਗੇ, ਠੀਕ ਹੈ। ਪਹਿਲੀ ਭਰਤੀ ਇਹ ਹੈਗੀ ਜਿਹੜੀ 5994 ਦੇ ਵਿੱਚ ਅਸੀਂ ਚਾਰ ਚਾਰ ਪੇਪਰ ਪਾਸ ਕੀਤੀ ਹੈ, ਕੀ ਅਸੀਂ ਹਲੇ ਵੀ ਆਪਣਾ ਰੁਜ਼ਗਾਰ ਨਾ ਮੰਗੀਏ? ਠੀਕ ਹੈ ਸਰ। ਅਤੇ ਉੱਪਰੋਂ ਸਾਨੂੰ ਪ੍ਰਸ਼ਾਸਨ ਵੱਲੋਂ ਇਹ ਵੀ ਕਿਹਾ ਗਿਆ ਵੀ ਤੁਸੀਂ ਪੜ੍ਹੀਆਂ ਲਿਖੀਆਂ, ਤੁਸੀਂ ਵਿਹਲੀ ਹੋ ਘਰਾਂ 'ਚੋਂ, ਤੁਸੀਂ ਇੱਥੇ ਆ ਜਾਂਦੀ ਹੋ, ਤੁਸੀਂ ਵਿਹਲੀ ਹੋਗੀਆਂ, ਤੁਸੀਂ ਹੋਰ ਪੇਪਰਾਂ ਦੀ ਤਿਆਰੀ ਕਰ ਲਓ। ਨਹੀਂ, ਅਸੀਂ ਇਸ ਭਰਤੀ ਵਿੱਚ ਅਸੀਂ ਚਾਰ ਚਾਰ ਪੇਪਰ ਪਾਸ ਕੀਤੇ ਆ ਸਰ। ਅਸੀਂ ਆਪਣਾ ਰੁਜ਼ਗਾਰ ਇੱਥੋਂ ਲੈ ਕੇ ਜਾਵਾਂਗੇ।
ਅੱਛਾ, ਕੁੱਟਮਾਰ ਕੀਤੀ ਗਈ, ਤੁਹਾਡਾ ਤੇ ਲਿਹਾਜ਼ ਕਰ ਲਿਆ ਹੋਣਾ, ਬੀਬੀਆਂ ਦਾ ਤਾਂ ਲਿਹਾਜ਼ ਕਰ ਲੈਂਦੇ ਜੀ ਪੰਜਾਬ ਪੁਲਿਸ ਦੇ ਮੁਲਾਜ਼ਮ, ਤੁਹਾਡੇ ਤੇ ਕੋਈ ਰਹਿਮ ਨਹੀਂ ਕੀਤਾ ਗਿਆ?
ਨਹੀਂ ਸਰ, ਸਾਨੂੰ ਖਿੱਚਿਆ ਗਿਆ ਹੈਗਾ, ਸਾਨੂੰ ਧਮਕੀਆਂ ਵੀ ਦਿੱਤੀਆਂ ਗਈਆਂ ਵੀ ਜੇ ਤੁਸੀਂ ਇੱਥੋਂ ਨਾ ਉੱਠੇ ਤਾਂ ਅਸੀਂ ਤੁਹਾਡੇ 'ਤੇ ਪਰਚਾ ਕਰਾਂਗੇ। ਤਾਂ ਸਰ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਵੀ ਜੇ ਤੁਸੀਂ ਸਾਡੇ 'ਤੇ ਪਰਚਾ ਕਰਨਾ ਤਾਂ ਪਰਚਾ ਕਰ ਸਕਦੇ ਹੋ, ਜੇ ਸਾਨੂੰ ਤੁਸੀਂ ਜੇਲ੍ਹ 'ਚ ਲੈ ਕੇ ਜਾਣਾ ਤਾਂ ਅਸੀਂ ਉੱਥੇ ਵੀ ਲੈ ਕੇ ਜਾ ਸਕਦੇ ਹੋ। ਅਸੀਂ ਸਰ ਤਿਆਰ ਹਾਂ। ਅਸੀਂ ਕੋਈ ਗੁਨਾਹ ਨਹੀਂ ਕੀਤਾ ਹੈਗਾ। ਅਸੀਂ ਚਾਰ ਚਾਰ ਪੇਪਰ ਪਾਸ ਕਰਕੇ ਅਸੀਂ ਆਪਣਾ ਰੁਜ਼ਗਾਰ ਮੰਗਣ ਆਏ ਹਾਂ ਸਰ, ਨਾ ਕਿ ਅਸੀਂ ਘਰਾਂ 'ਚੋਂ ਵਿਹਲੇ ਹਾਂ। ਸਾਨੂੰ ਸਾਡੇ ਮਾਂ-ਬਾਪ ਨੇ ਪੜ੍ਹਾਇਆ ਹੈਗਾ, ਸਾਡੇ 'ਤੇ ਪੈਸੇ ਲਾਏ ਹੈਗੇ, ਤਾਂ ਸਰ ਅਸੀਂ ਆਪਣਾ ਰੁਜ਼ਗਾਰ ਮੰਗਣ ਆਇਆਂਗੇ ਤਾਂ ਅਸੀਂ ਆਪਣਾ ਰੁਜ਼ਗਾਰ ਲੈ ਕੇ ਜਾਵਾਂਗੇ, ਠੀਕ ਹੈ ਸਰ। ਅਤੇ ਜਿਵੇਂ ਕਿ ਤੁਹਾਨੂੰ ਪਤਾ ਹੈਗਾ, ਮਾਨਯੋਗ ਹਾਈ ਕੋਰਟ ਦੇ ਵੀ ਔਡਰ ਆਏ ਹੋਏ ਨੇ ਕਿ ਤੁਸੀਂ ਪਹਿਲਾਂ ਓਪਨ ਭਰੋ, ਪਰ ਜਿਹੜੀ ਪੰਜਾਬ ਸਰਕਾਰ ਹੈਗੀ ਅਤੇ ਡਿਪਾਰਟਮੈਂਟ ਹੈ ਸਰ, ਉਹ ਕਿਤੇ ਨਾ ਕਿਤੇ ਹੁਕਮ ਮੰਨਣ ਤੋਂ ਇਨਕਾਰ ਕਰ ਰਹੀ ਹੈ ਅਤੇ ਸਾਨੂੰ ਭੱਜਦੀ ਹੋਈ ਨਜ਼ਰ ਆ ਰਹੀ ਹੈ ਸਰ।
ਬਿਲਕੁਲ ਜੀ। ਇਹ ਤੁਹਾਨੂੰ ਕਿਵੇਂ, ਇਹ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਸਰਕਾਰ ਬਾਰੇ ਕੀ ਕਹੋਗੇ? ਉਹ ਕਹਿੰਦੇ ਸੀ ਭੈਣਾਂ ਦੀਆਂ ਚੁੰਨੀਆਂ ਨਹੀਂ ਲਹਿਣਗੀਆਂ ਜੀ।
ਸਰ, ਸਾਨੂੰ ਤਾਂ ਇਹ ਸੀ ਵੀ ਜਿਹੜੇ ਅਸੀਂ ਸਰਕਾਰ ਬਦਲਾਅ ਦੇਖਣਾ ਚਾਹੁੰਦੇ ਸੀ, ਤਾਂ ਤਾਂ ਕਰਕੇ ਇਹਨਾਂ ਦੇ 92 ਐਮਐਲਏ ਜਿਤਾਏ ਗਏ, ਪਰ ਕੋਈ ਬਦਲਾਅ ਨਹੀਂ ਆਇਆ, ਸਗੋਂ ਦਸ਼ਾ ਹੋਰ ਖਰਾਬ ਹੋਈ ਹੈ। ਉਹੀ ਟੈਂਕੀਆਂ ਨੇ, ਉਹੀ ਟਾਵਰ ਨੇ, ਉਹੀ ਅਧਿਆਪਕ ਨੇ, ਉਹੀ ਉੱਥੇ ਹੀ ਬੈਠਦੇ ਨੇ। ਕੱਲ੍ਹ ਵੀ ਸਾਡੇ ਸਾਥੀ ਟੈਂਕੀ 'ਤੇ ਬੈਠੇ ਨੇ ਤੇ ਭੈਣਾਂ ਵੀ ਬੈਠੀਆਂ ਨੇ ਤੇ ਚੱਲ ਸਾਡੀਆਂ ਇੱਥੇ ਸੜਕ ਤੇ ਚੁੰਨੀਆਂ ਵੀ ਲਾਈਆਂ ਗਈਆਂ ਤੇ ਵੀਰਾਂ ਦੀਆਂ ਭੈਣਾਂ ਵੀ ਪੱਗਾਂ ਵੀ ਲਾਈਆਂ ਗਈਆਂ ਨੇ ਤੇ ਕੋਈ ਬਦਲਾਅ ਨਹੀਂ ਆਇਆ। ਕੋਈ ਜਿਹੜੇ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਮੇਰਾ ਹਰਾ ਪੈਨ ਬੇਰੁਜ਼ਗਾਰਾਂ ਲਈ ਚੱਲੂਗਾ, ਪਰ ਉਹ ਹਰਾ ਪੈਨ ਹਜੇ ਤੱਕ ਉਹਨਾਂ ਦਾ ਉੱਦਾਂ ਹੀ ਜੇਬ ਦੇ ਵਿੱਚ ਬੰਦ ਪਿਆ। ਉਹਨਾਂ ਦਾ ਹਰਾ ਪੈਨ ਕਿਸੇ ਸਿੱਖਿਆ ਕ੍ਰਾਂਤੀ ਲਈ, ਕਿਸੇ ਬੇਰੁਜ਼ਗਾਰਾਂ ਲਈ ਕੋਈ ਉਹਨਾਂ ਦੇ ਪੈਨ ਦੀ ਸਾਈਨ ਨਹੀਂ ਚੱਲੇ ਕੁਛ।
ਬਿਲਕੁਲ ਬਿਲਕੁਲ। ਤਾਂ ਇਹ ਬਾਈ ਜੀ ਹੁਣਾਂ ਤੋਂ ਜਾਣਦੇ ਆ। ਬਾਈ ਜੀ, ਕਾਂਗਰਸੀਆਂ ਅਕਾਲੀਆਂ ਦੇ ਸਮੇਂ ਵੀ ਇਹੋ ਜਿਹੇ ਹਾਲਾਤ ਸੀਗੇ ਜਾਂ ਨਵਾਂ ਹੀ ਬਦਲਾਅ ਆਇਆ ਜੀ?
ਹਾਲਾਤ ਬਿਲਕੁਲ ਉਸੇ ਤਰੀਕੇ ਦੇ ਨਾਲ ਨੇ ਤੇ ਇਹ ਜਿਸ ਤਰੀਕੇ ਦੇ ਨਾਲ ਸੱਤਾ ਦੇ ਵਿੱਚ ਇਹ ਵਾਅਦਾ ਕਰਕੇ ਆਏ ਸੀਗੇ ਕਿ ਅਸੀਂ ਜਦੋਂ ਆਵਾਂਗੇ, ਜਿਵੇਂ ਪਹਿਲਾਂ ਹੀ ਗੱਲ ਆਪਾਂ ਕੀਤੀ ਆ, ਪਰ ਉਹ ਬਦਲਾਅ ਦੇ ਰੂਪ ਦੇ ਵਿੱਚ ਕੁਝ ਨਹੀਂ ਮਿਲਿਆ। ਉਹੀ ਡੰਡੇ ਨੇ, ਉਹੀ ਲਾਠੀ ਚਾਰਜ ਹੁਣ ਇਸ ਬੇਰੁਜ਼ਗਾਰਾਂ ਦੇ ਉੱਪਰ, ਪਿੰਡੇ ਦੇ ਉੱਪਰ ਸਾਨੂੰ ਝੱਲਣਾ ਪੈ ਰਿਹਾ। ਜਿਹੜੀ ਮੇਨ ਮੰਗ ਇਹ ਆ ਸਾਡੀ ਕਿ 994 ਭਰਤੀ ਆ, ਉਹਦੇ ਵਿੱਚੋਂ ਮਾਨਯੋਗ ਹਾਈ ਕੋਰਟ ਦੇ ਵਿੱਚ ਇਹ ਕਿਹਾ ਗਿਆ ਕਿ ਤੁਸੀਂ ਪਹਿਲਾਂ ਜਿਹੜੀਆਂ ਓਪਨ ਦੀਆਂ ਪੋਸਟਾਂ ਨੇ, ਨੀਅਰ ਅਬਾਊਟ 2600 ਦੇ, 26-2700 ਦੇ ਨੀਅਰ ਅਬਾਊਟ ਪੋਸਟਾਂ ਨੇ, ਪਹਿਲਾਂ ਤੁਸੀਂ ਉਸ ਭਰਤੀ ਨੂੰ ਫਿਲ ਕਰੋ ਜਾਂ ਓਪਨ ਦੀਆਂ ਪੋਸਟਾਂ ਨੂੰ ਫਿਲ ਕਰੋ, ਉਸ ਤੋਂ ਬਾਅਦ ਜਿਹੜੀਆਂ ਅਦਰ ਕੈਟਾਗਰੀਆਂ ਨੇ ਉਹਨਾਂ ਨੂੰ ਤੁਸੀਂ ਸ਼ੁਰੂ ਕਰੋ। ਪਰ ਜਿਹੜਾ ਇਹ ਪੰਜਾਬ ਸਰਕਾਰ ਆ, ਮਾਨਯੋਗ ਹਾਈ ਕੋਰਟ ਦੀ ਵੀ ਗੱਲ ਟਾਲਣ ਤੋਂ ਜਿਹੜਾ ਮੰਨਣ ਤੋਂ ਜਿਹੜਾ ਇਨਕਾਰ ਕਰ ਰਿਹਾ, ਉਹਨਾਂ ਦੀ ਵੀ ਜਿਹੜੀ ਗੱਲ ਨਹੀਂ ਮੰਨ ਰਿਹਾ, ਤਾਂ ਸਾਨੂੰ ਹਤਾਸ਼ ਤੇ ਨਿਰਾਸ਼ ਹੋ ਕੇ ਇਸ ਬੇਰੁਜ਼ਗਾਰੀ ਦੇ ਆਲਮ ਨੂੰ ਝੱਲਦੇ ਹੋਏ ਅਸੀਂ ਕੱਲ੍ਹ ਇੱਥੇ ਪਹੁੰਚੇ ਹਾਂ। ਇਸ ਕਰਕੇ ਜੇ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਕਿਸੇ ਵੀ ਕਿਸਮ ਦਾ ਟਾਲਾ ਵਟੂਗੀ ਤਾਂ ਅਸੀਂ ਸੰਘਰਸ਼ ਵਿੱਢਣ ਦੇ ਲਈ ਤਿਆਰ ਬਰ ਤਿਆਰ ਹਾਂ ਜੀ।
ਬਿਲਕੁਲ। ਬਾਈ ਜੀ, ਹਰਜੋਤ ਬੈਂਸ ਦਾ ਆਪਾਂ ਜ਼ਿਕਰ ਕਰ ਲੈਂਦੇ ਹਾਂ, ਉਹ ਪੰਜਾਬ ਦੇ ਸਿੱਖਿਆ ਮੰਤਰੀ ਨੇ। ਉਹ ਕਹਿੰਦੇ ਸਾਡੀ ਸਰਕਾਰ ਚੱਲਦੀ ਹੈ ਗਲੀਆਂ ਮੁਹੱਲਿਆਂ ਜਾਂ ਸੱਥਾਂ 'ਚੋਂ, ਕਿਸੇ ਸੱਥ 'ਚ ਚਲੇ ਜਾਣਾ ਸੀ, ਹੋ ਸਕਦਾ ਤੁਹਾਡੇ ਮਸਲੇ ਹੱਲ ਹੋ ਜਾਂਦੇ ਜੀ।
ਸਰ, ਸੱਥ ਦੇਖ ਲਓ, ਸਾਨੂੰ ਸਾਰਿਆਂ ਨਾਲੋਂ ਪਹਿਲਾਂ 15 ਤਰੀਕ ਦੀ ਮੀਟਿੰਗ ਦਿੱਤੀ ਜਾਂਦੀ ਹੈ ਮੰਤਰੀ ਸਾਹਿਬ ਦੇ ਨਾਲ, ਔਰ ਸਾਨੂੰ ਉਹ ਮੀਟਿੰਗ ਇਸ ਕਰਕੇ ਟਾਲ ਦਿੱਤੀ ਜਾਂਦੀ ਹੈ ਵੀ ਮੰਤਰੀ ਸਾਹਿਬ ਸਿੱਖਿਆ ਕ੍ਰਾਂਤੀ ਪ੍ਰੋਗਰਾਮਾਂ ਦੇ ਵਿੱਚ ਵਿਅਸਤ ਨੇ, ਔਰ ਉਹ ਮੀਟਿੰਗ ਦਾ ਸਮਾਂ ਜਿਹੜਾ ਸਾਰਾ 17 ਤਰੀਕ ਨੂੰ ਕਰ ਦਿੱਤਾ ਜਾਂਦਾ। 17 ਤਰੀਕ ਨੂੰ ਸਰ ਅਸੀਂ ਫਿਰ ਫੋਨ ਤੇ ਫੋਨ ਕਰਦੇ ਆ, ਪਰ ਸਾਡਾ ਫੋਨ ਤੱਕ ਨਹੀਂ ਚੱਕਿਆ ਜਾਂਦਾ ਔਰ ਸਾਨੂੰ ਇਹ ਨਹੀਂ ਦੱਸਿਆ ਜਾਂਦਾ ਮੀਟਿੰਗ ਕਿੱਥੇ ਹੋਵੇਗੀ ਜਾਂ ਕਦੋਂ ਹੋਵੇਗੀ, ਔਰ ਮੀਟਿੰਗ ਦਾ ਸਮਾਂ ਉਹ ਵੀ ਗਲਿਆ ਜਾਂਦਾ। ਇੱਥੇ ਜਦੋਂ ਅਸੀਂ ਪਹੁੰਚੇ ਸੀ ਮੰਤਰੀ ਸਾਹਿਬ ਨੂੰ ਮਿਲਣ, ਵੀ ਜੇ ਮੰਤਰੀ ਸਾਹਿਬ ਕੋਲ ਸਮਾਂ ਨਹੀਂ ਤੇ ਮੰਤਰੀ ਸਾਹਿਬ ਦੇ ਘਰ ਜਾ ਕੇ ਮਿਲ ਸਕੀਏ, ਤਾਂ ਮੰਤਰੀ ਸਾਹਿਬ ਕੋਲ ਪਹੁੰਚੇ ਸੀ ਤਾਂ ਮੰਤਰੀ ਸਾਹਿਬ ਨੂੰ ਮਿਲਣ ਦੀ ਹੀ ਮੰਗ ਸੀ, ਇੱਕ ਮੀਟਿੰਗ ਦੀ ਮੰਗ ਸੀ, ਜਿਸ ਦੇ ਚਲਦੇ ਹੋਏ ਇਹ ਸਾਰਾ ਕੁਝ ਸਾਨੂੰ ਰੋਡ ਜਾਮ ਕਰਨ ਦੀ ਨੌਬਤ ਆਈ।
ਪੰਜਾਬ ਪੁਲਿਸ ਦੇ ਮੁਲਾਜ਼ਮਾਂ ਨੇ, ਪ੍ਰਸ਼ਾਸਨ ਦੀ ਵੈਸੇ ਡਿਊਟੀ ਹੁੰਦੀ ਹੈ ਕਿ ਜਿਹੜੇ ਪ੍ਰਦਰਸ਼ਨਕਾਰੀ ਹੁੰਦੇ ਉਹਨਾਂ ਦੀ ਮੀਟਿੰਗ ਕਰਵਾਈ ਜਾਵੇ, ਮੀਟਿੰਗ ਕਰਵਾਉਣ ਦੀ ਬਜਾਏ ਤੁਹਾਡੇ ਡੰਡੇ ਮਾਰੇ ਗਏ ਜੀ।
ਸਰ, ਇਹਨਾਂ ਨੇ ਸਾਨੂੰ ਮੀਟਿੰਗ ਦਿੱਤੀ, ਪਰ ਮੀਟਿੰਗ ਦਿੱਤੀ ਸਾਨੂੰ ਸਰ 21 ਤਰੀਕ ਤੋਂ ਬਾਅਦ ਦੀ। ਸਾਡਾ ਕੋਰਟ ਦੇ ਵਿੱਚ ਮੈਟਰ ਚੱਲ ਰਿਹਾ ਸੀ ਛੋਟਾ ਜਿਹਾ ਇੱਕ ਸਰ, ਜਿਹੜਾ 4 ਤਰੀਕ ਨੂੰ ਇੱਕ ਆਰਡਰ ਹਾਈ ਕੋਰਟ ਨੇ ਜਾਰੀ ਕੀਤੇ ਸੀ ਵੀ 5994 ਪੋਸਟਾਂ ਦਾ ਸਭ ਤੋਂ ਪਹਿਲਾਂ ਓਪਨ ਪੋਲ ਭਰੋ ਅਤੇ ਬਾਅਦ ਵਿੱਚ ਰਿਜ਼ਰਵ ਕੈਟਾਗਰੀਆਂ ਨੂੰ ਭਰੋ। ਅਸੀਂ ਮੰਤਰੀ ਸਾਹਿਬ ਨਾਲ ਉਸ ਦੇ ਸਿਲਸਿਲੇ ਦੇ ਵਿੱਚ ਮੀਟਿੰਗ ਕਰਨਾ ਚਾਹੁੰਦੇ ਸੀ ਵੀ ਸਰ ਤੁਸੀਂ ਸਾਡਾ ਜਿਹੜਾ ਆ ਓਪਨ ਪੋਲ ਹੈ ਬੰਦਾ ਲਗਭਗ 2700 ਪੋਸਟਾਂ ਦਾ, ਉਸ ਨੂੰ ਭਰੋ ਤਾਂ ਜੋ ਪਿਛਲੇ ਕੈਂਡੀਡੇਟ ਜਿਹੜੇ ਨੇ ਉਹਨਾਂ ਦਾ ਨੁਕਸਾਨ ਨਾ ਹੋ ਸਕੇ। ਪਰ ਇਹ ਭਰਤੀ ਨੂੰ ਦੋ ਫੇਜ਼ ਦੇ ਵਿੱਚ ਕਰਨਾ ਚਾਹੁੰਦੇ ਸੀ। ਇਸ ਮੀਟਿੰਗ ਨੂੰ ਲੈ ਕੇ ਇਹਨਾਂ ਨੇ ਸਾਨੂੰ ਮੀਟਿੰਗ ਦਿੱਤੀ 21 ਤਰੀਕ ਦੀ। ਸਰ, 21 ਤਰੀਕ ਦੇ ਵਿੱਚ ਕੀ ਹੈ, ਸਾਡਾ ਕੋਰਟ ਦੇ ਵਿੱਚ ਹੀ ਮੈਟਰ ਹੈ, 21 ਤਰੀਕ ਨੂੰ ਹੀ ਸਾਡੀ ਕੋਰਟ ਦੀ ਹੀਅਰਿੰਗ ਹੈ।
ਜਦੋਂ ਇਹ ਕੋਰਟ ਦੇ ਵਿੱਚ ਜਵਾਬ ਹੀ ਚੱਲ ਗਿਆ ਪ੍ਰਸ਼ਾਸਨ ਉਹਨਾਂ ਵੱਲੋਂ, ਡਿਪਾਰਟਮੈਂਟ ਵੱਲੋਂ, ਫਿਰ ਮੀਟਿੰਗ ਕਰਵਾ ਕੇ ਅਸੀਂ ਕੀ ਕਰਾਂਗੇ ਜੀ? ਅਸੀਂ ਇਹਨਾਂ ਨੂੰ ਕਿਹਾ ਸੀ ਸਾਨੂੰ 21 ਤਰੀਕ ਤੋਂ ਪਹਿਲਾਂ ਜਿਹੜਾ ਹੈ ਉਹ ਮੰਤਰੀ ਸਾਹਿਬ ਨਾਲ ਮਿਲਵਾਇਆ ਜਾਵੇ। ਜਦੋਂ ਅਸੀਂ ਮੰਤਰੀ ਸਾਹਿਬ ਨੂੰ ਕੋਠੀ ਦੇ ਵਿੱਚ ਹੀ ਮਿਲਣਾ ਦੋ ਜਣਿਆਂ ਨੂੰ, ਸਾਨੂੰ ਸਵੇਰੇ ਹਨੇਰੇ ਜਦੋਂ ਮਰਜ਼ੀ ਮਿਲਾ ਦਿਓ, ਪਰ ਉਹ ਮਿਲਾਉਣ ਦੀ ਬਜਾਏ ਫਿਰ ਜਦੋਂ ਕੱਲ੍ਹ ਅਸੀਂ ਉਸ ਰੋਸ ਦੇ ਵਿੱਚ ਰੋਡ ਜਾਮ ਕਰਿਆ ਤਾਂ ਉਹ ਜੋ ਖਿੱਚ ਧੂਹ ਹੋਈ, ਉਹ ਸਾਰਾ ਉਸ ਦਾ ਇੱਕ ਹਿੱਸਾ ਸੀ ਤੇ ਸਾਨੂੰ ਮੀਟਿੰਗ ਦਾ ਜਿਹੜਾ ਸਮਾਂ ਮੰਗਣ ਦਾ ਹੀ ਇਹ ਹਿਸਾਬ ਕੀਤਾ ਗਿਆ ਸਰ।
ਬਿਲਕੁਲ ਬਾਈ ਜੀ, ਡੰਡੇ ਮਾਰ ਕੇ ਤੁਹਾਡੇ ਹੌਸਲੇ ਡਾਵਾਂਡੋਲ ਕੀਤੇ ਜਾ ਸਕਦੇ ਨੇ? ਤੁਹਾਡੇ ਹੌਸਲੇ ਜਿਹੜੇ ਨੇ?
ਬਿਲਕੁਲ ਨਹੀਂ ਕੀਤੇ ਜਾ ਸਕਦੇ ਜੀ, 1% ਵੀ ਨਹੀਂ ਕੀਤੇ ਜਾ ਸਕਦੇ। ਇਹਦੇ ਨਾਲ ਤਾਂ ਜਿਹੜੇ ਸਾਡੇ ਹੌਸਲੇ ਨੇ ਉਹਨਾਂ ਨੂੰ ਹੋਰ ਬੂਰ ਪਊਗਾ ਤੇ ਰੁਜ਼ਗਾਰ ਲੈਣ ਦੇ ਪ੍ਰਤੀ ਅਸੀਂ ਹੋਰ ਜਾਗਰੂਕ ਹੋਵਾਂਗੇ, ਹੌਸਲੇ ਦੇ ਨਾਲ ਤੇ ਮੈਦਾਨ ਦੇ ਵਿੱਚ ਉਤਰਾਂਗੇ। ਇਹਨਾਂ ਦੇ ਡੰਡੇ, ਇਹਨਾਂ ਦਾ ਲਾਠੀ ਚਾਰਜ, ਇਹਨਾਂ ਦਾ ਗਾਲੀ ਗਲੋਚ, ਇਹਨਾਂ ਦੇ ਪਰਚੇ, ਇਹ ਸਾਡੇ ਲਈ ਤਮਗਿਆਂ ਦੇ ਰੂਪ ਦੇ ਵਿੱਚ ਕੰਮ ਕਰਦੇ ਨੇ। ਸਾਡੇ ਹੌਸਲੇ ਇਸੇ ਤਰੀਕੇ ਦੇ ਨਾਲ ਬੁਲੰਦ ਰਹਿਣਗੇ। ਜਿਵੇਂ ਇੱਕ ਬਹੁਤ ਸੋਹਣਾ ਲਿਖਿਆ ਜਗਤਾਰ ਜੀ ਨੇ, ਹਰ ਮੋੜ ਤੇ ਸਲੀਬਾਂ, ਹਰ ਪੈਰ ਤੇ ਹਨੇਰਾ, ਫਿਰ ਵੀ ਅਸੀਂ ਰੁਕੇ ਨਾ, ਸਾਡਾ ਵੀ ਦੇਖ ਜੇਰਾ। ਤੇ ਇਸ ਕਰਕੇ ਅਸੀਂ ਬੁਲੰਦ ਹੌਸਲੇ ਦੇ ਨਾਲ ਲੜਦੇ ਰਹਾਂਗੇ। ਜਿਹੜਾ ਸਿੱਖਿਆ ਮੰਤਰੀ ਹੁਣ ਤੁਹਾਨੂੰ ਪਤਾ ਜਿਸ ਤਰੀਕੇ ਦੇ ਨਾਲ ਇਹਨਾਂ ਦੇ ਸਮਾਗਮ ਚੱਲ ਰਹੇ ਨੇ, ਸਿੱਖਿਆ ਕ੍ਰਾਂਤੀ, ਸਿੱਖਿਆ ਕ੍ਰਾਂਤੀ, ਬੜਾ ਜ਼ੋਰ ਤੇ ਸ਼ੋਰ ਦੇ ਨਾਲ ਜਿਹੜਾ ਘੱਟੋ ਘੱਟ ਕਿੰਨੇ ਕਰੋੜ ਰੁਪਈਆ ਉਹਦੇ ਤੇ ਖਰਚ ਕਰ ਚੁੱਕੇ ਨੇ। ਜਿਹੜੇ ਅਧਿਆਪਕਾਂ ਨੇ ਨੀਂਹ ਪੱਥਰ ਰੱਖਣੇ ਨੇ, ਕਿਉਂਕਿ ਅਸੀਂ ਪ੍ਰਾਇਮਰੀ ਟੀਚਰ ਆ, ਜਿਨ੍ਹਾਂ ਨੇ ਨੀਂਹ ਪੱਥਰ ਰੱਖਣੇ ਆ, ਜਿਨ੍ਹਾਂ ਨੇ ਸਿੱਖਿਆ ਕ੍ਰਾਂਤੀ ਨੂੰ ਬੂਰ ਪਾਉਣਾ, ਜਿਨ੍ਹਾਂ ਨੇ ਸਿੱਖਿਆ ਕ੍ਰਾਂਤੀ ਲੈ ਕੇ ਆਉਣੀ ਆ, ਉਹ ਤਾਂ ਇਸ ਸਿੱਖਿਆ ਮੰਤਰੀ ਦੇ ਪਿੰਡ ਲਾਠੀ ਚਾਰਜ ਹੋ ਰਿਹਾ ਉਹਨਾਂ ਬੇਰੁਜ਼ਗਾਰ ਅਧਿਆਪਕਾਂ ਤੇ। ਇਸ ਕਰਕੇ ਉਹ ਸਾਰਾ ਕੁਝ ਉਹ ਖੋਖਲਾ, ਉਹਦਾ ਜਿਹੜਾ ਪਰਦਾਫਾਸ਼ ਕੱਲ੍ਹ ਵਾਲੀਆਂ ਵੀਡੀਓ ਦੇਖ ਕੇ ਹੋ ਚੁੱਕਿਆ। ਇਸ ਤੋਂ ਪਹਿਲਾਂ ਵੀ ਜਦੋਂ ਇਹ ਪਖਾਨਿਆਂ ਦੀ ਲੇਪਾ ਪੋਚੀ ਕਰਕੇ ਉਹ ਸਾਰਾ ਕੁਝ ਕਰਦੇ ਆ, ਉਹ ਸਾਰਾ ਕੁਝ ਉਹਦਾ ਜਿਹੜਾ ਇਹਨਾਂ ਦਾ ਝੂਠ ਦਾ ਜਿਹੜਾ ਪਰਦਾਫਾਸ਼ ਹੋ ਚੁੱਕਿਆ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਹੋਰ ਵੱਧ ਚੜ੍ਹ ਕੇ ਜਿੱਥੇ ਵੀ ਸਿੱਖਿਆ ਮੰਤਰੀ ਸਾਹਿਬ ਕੋਈ ਹੋਰ ਪ੍ਰੋਗਰਾਮ ਕਰਦੇ ਆ, ਅਸੀਂ ਰੈਲੀਆਂ ਭੰਗ ਕਰਨ ਤੱਕ ਤਿਆਰ ਰਹਾਂਗੇ। ਸਾਡੇ ਲਈ ਪਾਉਣ ਦੇ ਲਈ ਬਹੁਤ ਕੁਛ ਆ, ਸਾਡੇ ਕੋਲ ਗਵਾਉਣ ਲਈ ਕੁਛ ਵੀ ਨਹੀਂ ਹੈਗਾ। ਅਸੀਂ ਬੇਰੁਜ਼ਗਾਰ ਹਾਂ, ਘਰਾਂ ਤੋਂ ਸਾਡੇ ਘਰਾਂ ਦੇ ਹਾਲਾਤ ਸਾਡੇ, ਅਸੀਂ ਸਾਰੇ ਦਰਮਿਆਨੇ ਘਰਾਂ ਨੂੰ ਬਿਲੋਂਗ ਕਰਦੇ ਹਾਂ, ਕਿਉਂਕਿ ਘਰਾਂ ਦੇ ਸਾਡੇ ਹਾਲਾਤ ਇਹ ਤੈਅ ਕਰਦੇ ਆ ਕਿ ਸਾਨੂੰ ਰੁਜ਼ਗਾਰ ਦੀ ਲੋੜ ਆ। ਰੁਜ਼ਗਾਰ ਆ, ਇਹ ਆਰਥਿਕਤਾ, ਕਈ ਕਹਿੰਦੇ ਕਿ ਇਹ ਨਿੱਜਤਾ ਦੀ ਲੜਾਈ ਹੈ, ਇਹ ਨਿੱਜੀ ਮੁੱਦਾ, ਪਰ ਨਹੀਂ, ਇਹ ਸਮਾਜਿਕ ਮੁੱਦਾ, ਕਿਉਂਕਿ ਅਸੀਂ ਬੱਚਿਆਂ ਨੂੰ ਪੜ੍ਹਾਉਣਾ, ਇਹਨਾਂ ਨੇ ਸਰਕਾਰ ਨੇ ਜਾਂ ਇਹਨਾਂ ਨੇ ਟੈਸਟ ਕਲੀਅਰ ਕਰਵਾਉਣੇ ਆ, ETT ਸਾਡੇ ਤੋਂ ਕਰਵਾਈ ਆ, ਸਕੂਲਾਂ ਦੇ ਵਿੱਚ ਪੜ੍ਹਾਉਣਾ, ਬੱਚਿਆਂ ਨੂੰ ਪੜ੍ਹਾਉਣਾ, ਉਹਨਾਂ ਨੇ ਅੱਗੇ ਕਿਸੇ ਨੇ ਮਾਸਟਰ ਬਣਨਾ, ਕਿਸੇ ਨੇ ਡਾਕਟਰ ਬਣਨਾ, ਕਿਸੇ ਨੇ ਜੱਜ ਬਣਨਾ ਤੇ ਕਿਸੇ ਨੇ SHO ਬਣਨਾ। ਪਰ SHO ਇਹਨਾਂ ਵਰਗਾ ਨਾ ਬਣੇ, ਕਦਰਾਂ ਕੀਮਤਾਂ ਨਾ ਗਵਾਵੇ ਆਪਦੀਆਂ। ਜਿਨ੍ਹਾਂ ਅਧਿਆਪਕਾਂ ਤੋਂ ਪੜ੍ਹ ਕੇ ਤੇ ਅੱਜ ਉਹਨਾਂ ਤੇ ਤੁਸੀਂ ਲਾਠੀ ਚਾਰਜ ਕਰਦੇ ਹੋ, ਭਾਵੇਂ ਅਸੀਂ ਨਹੀਂ ਆ, ਪਰ ਉਹਨਾਂ ਦੇ ਰੂਪ ਦੇ ਵਿੱਚ ਅਸੀਂ ਉਹੀ ਅਧਿਆਪਕ ਹਾਂ ਜਿਨ੍ਹਾਂ ਨੇ ਇਹਨਾਂ ਦੇ ਨੀਂਹ ਪੱਥਰ ਰੱਖਿਆ, ਜਿਹੜੇ ਭਾਵੇਂ ਮਾਸਟਰ, ਡਾਕਟਰ ਕਿਸੇ ਵੀ ਖਿੱਤੇ ਦੇ ਵਿੱਚ ਆਪਣਾ ਜੌਬ ਪ੍ਰਾਪਤ ਕਰਦੇ ਆ ਤੇ ਉਸ ਖਿੱਤੇ ਦੇ ਵਿੱਚ ਬੜਾ ਸੋਹਣੇ ਤਰੀਕੇ ਦੇ ਨਾਲ ਆਪਣਾ ਕੰਮ ਕਰਦੇ ਆ। ਅਸੀਂ ਉਮੀਦ ਕਰਦੇ ਆ, ਪਰ ਅਸੀਂ ਇਹਨਾਂ ਦੇ ਡੰਡਿਆਂ ਤੋਂ, ਇਹਨਾਂ ਦੇ ਲਾਠੀ ਚਾਰਜਾਂ ਤੋਂ ਡਰਨ ਵਾਲੇ ਨਹੀਂ। ਸਾਡੇ ਹੌਸਲੇ ਹੋਰ ਬੁਲੰਦ ਕਰਕੇ ਅਸੀਂ ਮੈਦਾਨ ਦੇ ਵਿੱਚ ਉਤਰਾਂਗੇ ਤੇ ਇਹ ਸਰਕਾਰ ਤੇ ਪ੍ਰਸ਼ਾਸਨ ਤਿਆਰ ਰਹੇ ਕਿ ਅਸੀਂ ਤਿੱਖਾ ਸੰਘਰਸ਼ ਕਰਨ ਦੇ ਲਈ ਤਿਆਰ ਹਾਂ ਜੀ।
ਬਾਈ ਜੀ, ਜਦੋਂ ਤੁਹਾਡੇ ਲਾਸ਼ਾਂ ਪੈਂਦੀਆਂ ਨੇ, ਪੰਜਾਬ ਪੁਲਿਸ ਦਾ ਡੰਡਾ ਤੁਹਾਡੇ ਤੇ ਚੱਲਦਾ ਹੈ, ਫਿਰ ਜ਼ਿਹਨ ਦੇ ਵਿੱਚ ਖਿਆਲ ਕੀ ਹੁੰਦਾ ਹੈ, ਕੀ ਸੋਚਦੇ ਹੋ ਬਾਈ ਜੀ?
ਖਿਆਲ ਬਾਈ ਜੀ ਇਹੀ ਆਉਂਦਾ ਕਿ ਇਹਦਾ ਇੱਕ ਜਿਵੇਂ ਪਹਿਲਾਂ ਇਤਿਹਾਸ ਦੇ ਵਿੱਚ ਦੇਖਦੇ ਆਏ ਆ, ਜਦੋਂ ਵੀ ਕੋਈ ETT ਦੀ ਭਰਤੀ ਪੂਰੀ ਹੋਈ ਆ, ਉਹ ਡਾਂਗਾਂ ਖਾ ਕੇ ਹੀ ਪੂਰੀ ਹੋਈ ਆ। ਸਾਨੂੰ ਇਹ ਗਹਿਣਿਆਂ ਦੇ ਰੂਪ ਵਿੱਚ ਡਾਂਗਾਂ ਅਤੇ ਲਾਠੀਚਾਰਜ ਦੇਖਣ ਨੂੰ ਮਿਲਦੇ ਨੇ। ਅਸੀਂ ਇਹਨਾਂ ਦੇ ਲਈ ਤਿਆਰ ਬਰ ਤਿਆਰ ਹਾਂ, ਜਿੰਨੇ ਮਰਜ਼ੀ ਲਾਠੀਚਾਰਜ ਸਾਡੇ 'ਤੇ ਕਰ ਲੈਣ, ਅਸੀਂ ਆਪਣੇ ਹੱਕ ਜਿਹੜੇ ਨੇ ਉਹ ਲੈ ਕੇ ਹੀ ਇੱਥੋਂ ਵਾਪਸ ਜਾਵਾਂਗੇ। ਉਹਨਾਂ ਟਾਈਮ ਜਿੰਨਾ ਟਾਈਮ ਸਾਨੂੰ ਸਾਡੇ ਹੱਕ ਨਹੀਂ ਮਿਲਦੇ, ਅਸੀਂ ਇਹਨਾਂ ਜ਼ਾਲਮਾਂ ਦੇ ਘਰਾਂ ਤੱਕ ਆਵਾਜ਼ ਨੂੰ ਪਹੁੰਚਾਉਂਦੇ ਰਵਾਂਗੇ। ਵੱਡੇ ਕਾਫਲੇ ਦੇ ਵਿੱਚ ਅਸੀਂ ਇੱਥੇ ਪਹੁੰਚੇ ਹਾਂ ਅਤੇ ਅਸੀਂ ਸਾਰੇ ਹੀ ਲਗਭਗ ਬੇਰੁਜ਼ਗਾਰ ਹਾਂ। ਬੇਰੁਜ਼ਗਾਰਾਂ ਦੀ ਆਵਾਜ਼ ਦਬਾਈ ਨਹੀਂ ਜਾ ਸਕਦੀ, ਜਿੰਨਾ ਮਰਜ਼ੀ ਇਹ ਜ਼ੋਰ ਲਾ ਲੈਣ, ਅਸੀਂ ਇੱਦਾਂ ਹੀ ਉੱਭਰਦੇ ਦਿਖਾਂਗੇ ਇਹਨਾਂ ਨੂੰ।
ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਜੀ। ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਬੇਰੁਜ਼ਗਾਰ ਅਧਿਆਪਕ, ਤਾਂ ਆਪਣੀਆਂ ਮੰਗਾਂ ਨੂੰ ਲੈ ਕੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੇ ਘਰ ਵੱਲ ਨੂੰ ਜਾ ਰਹੇ ਸੀਗੇ, ਘਰ ਵੱਲ ਨੂੰ ਕੂਚ ਕਰ ਰਹੇ ਸੀਗੇ, ਤਾਂ ਰਸਤੇ ਦੇ ਵਿੱਚ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਵੱਲੋਂ ਬੀਤੀ ਕੱਲ ਇਹਨਾਂ ਦੀ ਕੁੱਟਮਾਰ ਕੀਤੀ ਗਈ। ਤਾਂ 2022 ਦੀਆਂ ਚੋਣਾਂ ਤੋਂ ਪਹਿਲਾਂ ਦਿੱਤੇ ਗਏ ਉਸ ਬਿਆਨ ਦੇ ਬਾਰੇ, ਜਿਸ ਬਿਆਨ ਦੇ ਵਿੱਚ ਭਗਵੰਤ ਸਿੰਘ ਮਾਨ ਕਹਿੰਦੇ ਸੀਗੇ ਕਿ ਸਾਡੀ ਸਰਕਾਰ ਬਣਾ ਦਿਓ, ਪੰਜਾਬ ਦੇ ਵਿੱਚ ਕਿਸੇ ਵੀ ਕਿਸਮ ਦਾ ਧਰਨਾ ਨਹੀਂ ਦੇਖਣ ਨੂੰ ਮਿਲੇਗਾ, ਕਿਸੇ ਵੀ ਵੀਰ ਭਰਾ ਦੀ ਪੱਗ ਨਹੀਂ ਉਤਰੇਗੀ, ਨਾ ਹੀ ਭੈਣਾਂ ਦੀਆਂ ਚੁੰਨੀਆਂ ਲੱਥਣਗੀਆਂ। ਤਾਂ ਉਸ ਬਿਆਨ ਨੂੰ ਲੈ ਕੇ ਅੱਜ ਦੇ ਸਮੇਂ ਦੇ ਵਿੱਚ ਵੱਡੇ ਸਵਾਲ ਉਦੋਂ ਖੜੇ ਹੁੰਦੇ ਨੇ ਜਦੋਂ ਬੇਰੁਜ਼ਗਾਰ ਅਧਿਆਪਕਾਂ ਤੇ ਪੰਜਾਬ ਪੁਲਿਸ ਦੇ ਮੁਲਾਜ਼ਮ ਲਾਠੀਚਾਰਜ ਕਰਦੇ ਨੇ। ਤੇ ਇਸ ਪੂਰੀ ਗੱਲਬਾਤ ਨੂੰ ਲੈ ਕੇ, ਜਿਸ ਬੇਰੁਜ਼ਗਾਰ ਅਧਿਆਪਕ ਦੀ ਕੁੱਟਮਾਰ ਹੋਈ ਹੈ, ਉਸ ਖਬਰ ਨੂੰ ਲੈ ਕੇ ਜਾਂ ਉਸ ਘਟਨਾ ਨੂੰ ਲੈ ਕੇ ਤੁਹਾਡੇ ਜੋ ਵਿਚਾਰ ਨੇ, ਵਿਚਾਰ ਆਪਣੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ। ਬਣੇ ਰਹੋ ਲੋਕ ਆਵਾਜ਼ ਟੀਵੀ ਦੇ ਨਾਲ। ਧੰਨਵਾਦ।